ਦੋਇਆਸਤਾਈ ਦੀਆ ਚੋਣਾ ਨੂੰ ਲੈ ਕੇ ਲਗਭਗ ਸਾਰੀਆਂ ਪਾਰਟੀਆਂ ਤਿਆਰੀ ਖਿੱਚ ਰਹੀਆਂ ਨੇ ਤੇ ਦੇਖਣਾ ਹੋਵੇਗਾ ਕਿ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ ਪਰੰਤੂ ਬਾਬਾ ਰਾਜਾ ਰਾਜ ਨੇ ਇੱਕ ਵੱਡਾ ਦਾਵਾ ਠੋਕ ਦਿੰਦਾ ਹੈ ਤੇ ਉਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅਗਲਾ ਮੁੱਖ ਮੰਤਰੀ ਅਸੀਂ ਭਾਈ ਅਮਰਤਪਾਲ ਸਿੰਘ ਨੂੰ ਬਣਾਉਣਾ ਹੈ ਤੇ ਉਥੇ ਹੀ ਵਾਰਿਸ ਪੰਜਾਬ ਦੀ ਜਥੇਬੰਦੀ ਨੂੰ ਅੱਜ ਲੋੜ ਹੈ ਕਿ ਸਾਰੇ ਪੰਥ ਨੂੰ ਇਕੱਤਰ ਕਰਨ ਤੇ ਉਥੇ ਹੀ ਜਿਹੜਾ ਕਿ ਪੰਜਾਬ ਦੇ ਵਿੱਚ ਸਿੰਘਾਂ ਦੀ ਆਵਾਜ਼ ਗੂੰਜਦੀ ਹੋਈ ਨਸਰ ਆਵੇ ਬਾਬਾ ਰਾਜਾ ਰਾਜ ਦੇ ਵੱਲੋਂ ਦੂਜੇ ਪਾਸੇ ਸਰਕਾਰ ਅਤੇ ਅਕਾਲੀ ਦਲ ਦੇ ਉੱਤੇ ਵੀ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਵਾਰਿਸ ਪੰਜਾਬ ਦੀ ਸੋਚ ਯਾਨੀ ਕਿ ਦੀਪ ਸਿੱਧੂ ਦੀ ਸੋਚ ਦੇ ਉੱਤੇ ਅੱਜ ਪੈਰਾ ਦੇਣ ਦੀ ਲੋੜ ਹੈ ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਉਹਨਾਂ ਨੇ ਜਿਹੜਾ ਕਿ ਇੱਕ ਸਿੱਖ ਕੌਮ ਨੂੰ ਵੱਡੀ ਅਪੀਲ ਕੀਤੀ ਹੈ ਹੋਰ ਕੀ ਕੁਝ ਕਹਿਣਾ ਬਾਬਾ ਰਾਜਾ ਰਾਜ ਦਾ ਆਓ ਤੁਹਾਨੂੰ ਸੁਣਾਉਣੇ ਆ ਜਿਹੜੀ ਦੀਪਦੀਪ ਜੀ ਸੋਚ ਜੀ ਬਹੁਤ ਉੱਚੀ ਸੋਚੀ ਵਿਲੱਖਣ ਸੀ ਮੈਨੂੰ ਕਈ ਵਾਰੀ ਐ ਹੋ ਜਾਂਦਾ ਵੀ ਹਜੇ ਅਸੀਂ ਉਹਦੀ ਸੋਚ ਨੂੰ ਸਤਨਾਇਆ ਹੀ ਨਹੀਂ ਅਸੀਂ ਉਹਦੀ ਸੋਚ ਵੱਲ ਤੁਰਈ ਨਹੀਂ ਲੱਗੀ ਦਰਾਹੇ ਦੇ ਵਿੱਚ ਇੱਕ ਦਿਨ ਅਸੀਂ ਇਕੱਠੇ ਹੋਏ ਉਸ ਵੇਲੇ ਇਲੈਕਸ਼ਨ ਦਾ ਆਲਾਨ ਹੋ ਰਿਹਾ ਹੁੰਦਾ ਸੀ ਕਾਮਰੇਡ ਨਾਲੇ ਨੇ ਵੀ ਕਹਿਦਾ ਕਿ ਅਸੀਂ ਇਲੈਕਸ਼ਨ ਕਰਨੀ ਨੇ ਖੜ ਕੇ ਦਰਾਹੇ ਦੇ ਵਿੱਚ ਉਹ ਗੱਡੀ ਜਿਹੜੀ ਦਾ ਐਕਸੀਡੈਂਟ ਹੋਇਆ ਜੋ ਕਰਵਾਇਆ ਗਿਆ ਸਰਕਾਰ ਨੂੰ ਉਹਦੇ ਵਿੱਚ ਹੀ ਬੈਠੇ ਸੀ ਇੱਕ ਮੈਂ ਤੇ ਇੱਕ ਦੀ ਮੈਂ ਵਾਈ ਦੀ ਕਿਹਾ ਵੀ ਆਪਾਂ ਤੁਸੀਂ ਵੈਲਸਨ ਬਣੋ ਮੋਰੀ ਕੀ ਹਵੇ ਬਾਬਾ ਜੀ ਪ੍ਰਕਾਸ਼ ਦਾ ਨਹੀਂ ਨੜਕ ਆਪਾਂ ਜਿੱਤਦੇ ਨਹੀਂ ਹੈਗੇ ਕਿਉਂਕਿ ਮੇਰੇ ਨਾਲ ਫੋਟੋ ਖਿਚਵਾਉਣ ਵਾਲੇ ਬਹੁਤ ਨੇ ਤੁਹਾਡੇ ਨਾਲ ਵਾਲੇ ਫੋਟੋ ਖਿਚਵਾਉਣ ਵਾਲੇ ਬਹੁਤ ਨੇ ਪੰਜਾਬ ਦੇ ਜਿਹੜਾ ਦੁਰਦਸ਼ਪ ਪੰਜਾਬ ਦਾ ਜਿਹੜਾ ਹਾਲ ਆ ਜੀਆਂ ਦੁਨੀਆ ਪੋਲੀਟੀਕਲ ਪਾਰਟੀਆਂ ਨੇ ਜਿੰਨੀਆਂ ਰਾਜਨੀਤਿਕ ਨੇ ਉਹਨਾਂ ਨੇ ਐਸਾ ਜਾਲ ਬੁਣ ਰੱਖਿਆ ਆਪਾਂ ਇਸ ਜ਼ੋਨ ਦੇ ਵਿੱਚ ਬੁਣਨਾ ਅਸੰਭਵ ਹੈ ਆਪਾਂ ਜਿੱਤ ਨਹੀਂ ਸਕਦੇ ਤੇ ਨਾਲ ਹੀ ਉਹਨੇ ਕਿਹਾ ਵੀ ਹਮ ਸਾਰੇ ਖੜੇ ਨੇ ਨਾ ਕਿਸਾਨਾਂ ਕੋ ਇਹਨਾਂ ਦੀ ਜਮਾਨਤ ਦਾ ਜ਼ਮਾਨਤ ਹੋਣਗੀਆਂ ਜਿੱਤਦੇ ਵੀ ਹੋਗੀਆਂ ਜਮਾਨਤ ਦਾ ਜ਼ਮਾਨਤ ਉਹਦੀ ਗੱਲ ਝੂਠੀ ਨਹੀਂ ਉਹਨੇ ਕਿਹਾ ਸੀ ਵਿਆਪਰ 2027 ਦੇ ਵਿੱਚ ਇੱਕ ਗਰਾਊਂਡ ਤਿਆਰ ਕਰਾਂਗੇ ਇਲੈਕਸ਼ਨ ਲੜੀ ਜਾਊਗੀ ਸਰਕਾਰ ਬਣਾਵਾਂਗੇ ਜਿੱਤਾਂ ਤੇ ਹੁਣ ਸਮਾ ਰਹਿਆ ਤੇ ਬਾਈ ਦੀ ਸੁਣਨ ਇੱਕ ਗੱਲ ਹੋਰ ਕਿ ਤੁਸੀਂ ਬਾਬਾ ਜੀ ਆਪਾਂ ਉਹ ਤੋਂ ਪਹਿਲਾਂ ਪੜਨਾ ਇੱਕ ਪੰਥਕ ਕਲੀਡ ਫਾਰਮ ਤਿਆਰ ਕਰਨਾ ਜਿਹਦੇ ਵਿੱਚ ਸਾਰੀਆਂ ਜਿਹੜੀਆਂ ਪੰਥਰੀਆਂ ਜਥੇਬੰਦੀਆਂ ਨੇ ਆਪਾਂ ਇਕੱਤਰ ਕਰਨੀਆਂ ਨੇ ਮੈਂ ਕਿਹਾ ਪਰ ਦੀਪ ਸਿੰਘ ਆਪ ਮੈਂ ਤਿਆਰ ਹੈ ਤੇ ਨਾਲ ਪਰ ਇੱਕ ਗੱਲ ਹੈ ਜੇ ਤਾਂ ਆਪਾਂ ਨੇ ਉਹ ਬੰਦੇ ਲੈਣੇ ਨੇ ਜਿਨ੍ਹਾਂ ਨੇ ਕਦੇ ਪੰਜਾਬ ਤੇ ਪੰਥ ਨਾਲ ਗੱਦਾਰੀ ਨਹੀਂ ਕੀਤੀ ਜਿਨ੍ਹਾਂ ਨੇ ਕਿਤੇ ਨਮੋਸ਼ੀ ਨਹੀਂ ਦਵਾਈ ਪੰਜਾਬ ਨੂੰ ਪੰਥ ਨੂੰ ਉਹਨਾਂ ਨੇ ਇੱਕ ਦੋ ਬੰਦਿਆਂ ਦੇ ਨਾਮ ਲੈ ਕਹਿੰਦੇ ਆਪਾਂ ਉਹਨਾਂ ਤੱਕ ਪਹੁੰਚ ਕਰਾਂਗੇ ਇੱਕ ਤਾਂ ਪਾਪਾ ਜਿਹੜਾ ਸੀਗਾ ਬਾਬਾ ਰਾਮਪੁਰ ਖੇੜਿਆਲੇ ਮਹਾਪੁਰ ਉਹਨਾਂ ਦਾ ਨਾਮ ਪਾਪਾ ਕਰ ਬੈਂਦਰਸ ਕਿਦੀ ਇੱਕ ਦੋ ਹੋਰ ਲੈ ਮੈਨੂੰ ਯਾਦ ਨਹੀਂ ਹੈ ਤੇ ਮੈਂ ਕਹਾ ਬਿਲਕੁਲ ਠੀਕ ਆ ਜਿਨ੍ਹਾਂ ਤੇ ਕੋਈ ਅਜੇ ਤੱਕ ਦਾਗ ਨਹੀਂ ਲੱਗਿਆ ਉਹ ਹੀ ਬੰਦੇ ਇਕੱਠੇ ਕਰਨੇ ਨੇ ਅਸੀਂ ਤੁਹਾਡੀ ਗੱਲ ਦੇ ਨਾਲ ਸਹਿਮਤ ਆ ਤੇ ਅੱਜ ਸਾਨੂੰ ਇਹ ਸੋਚ ਜਿਹੜੀ ਬਾਈ ਦੀਪ ਦੀ ਸੀ ਵੀ ਪੰਥਕ ਇਕਤਤਾ ਕਰਕੇ ਅਸੀਂ ਆਪਣਾ ਜਿਹੜਾ ਸਟਾਈ ਦਾ ਪਲੇਟ ਫਾਰਮ ਹੈ ਤਿਆਰ ਹੋ ਰਿਹਾ ਆਪਾਂ ਜਤਣਾ ਹੈ ਹਰ ਹਾਸ ਦੇ ਵਿੱਚ ਜਤਣਾ ਹੈ ਇਕਤਾ ਜ਼ਰੂਰੀ ਹੈ ਮੈਂ ਬੇਨਤੀ ਕਰਨਾ ਚਾਹੁੰਨਾ ਦੇਖੋ ਭਾਈ ਅਮਰਪਾਲ ਸਿੰਘ ਵਾਰਸ਼ ਪੰਜਾਬ ਜਥੇਬੰਦੀ ਨੂੰ ਸ਼੍ਰੋਮਣੀ ਕਾਲੇ ਦਰਬਾਰ ਪੰਜਾਬ ਦੇ ਵਿੱਚ ਵੀ ਤਬਦੀਲ ਕਰ ਚੁੱਕਿਆ ਤੇ ਸਾਡੇ ਦੋ ਐਮਪੀ ਵੀ ਜਿੱਤੇ ਨੇ ਇੱਕ ਆਜਾਦ ਸੀ ਉਹ ਵੀ ਆਜਾਦ ਸੀ ਉਹ ਵੀ ਵਾਰ ਪੰਜਾਬ ਦੇ ਆਸੀ ਨੇ ਹੁਣ 2027 ਦੀ ਇਲੈਕਸ਼ਨ ਜਿੱਤਣੀ ਹੈ ਹਰ ਹਾਲਤ ਦੇ ਵਿੱਚ ਜਿੱਤਣੀ ਹੈ ਮੈਂ ਬੇਨਤੀ ਕਰਨਾ ਚਾਹੁੰਨਾ ਇਸ ਬੜੇ ਗੰਢ ਦੇ ਵਿੱਚ ਜੇ ਬਾਪੂ ਅਮਰਪਾਲ ਸਿੰਘ ਦੇ ਪਿਤਾ ਜੀ ਆਉਂਦੇ ਹੋਰ ਗੱਲ ਵਣ ਜਾਣੀ ਸੀ ਜੇ ਸਰਬਜੀਤ ਸਿੰਘ ਮਲੋਆ ਆਉਂਦੇ ਹੋਰ ਗੱਲ ਵਣ ਜਾਣੀ ਸੀ ਅੱਜ ਇਹ মিডিਆ ਜਿਹੜਾ ਇਹ ਦੂਰੀਆਂ ਵਧਾ ਦਿੰਦਾ ਹੈ ਇਹਨਾਂ ਨੇ ਇਹ ਪੀਸ ਕਰਨਾ ਵੀ ਇਹ ਦੋ ਧੜੇ ਹੋ ਗਏ ਅਸੀਂ ਦੋ ਧੜਿਆਂ ਦੇ ਵਿੱਚ ਨਹੀਂ ਮੰਡਿਆ ਰਹਿਣਾ ਅਸੀਂ ਕੋਈ ਰਹਿਣਾ ਜਿਹੜੀ ਦੀਪ ਸਿੱਧੂ ਦੀ ਸੋਚ ਹੈ ਜਿਹੜੀ ਉਹਦੀ ਅਸੀਂ ਉਹੀ ਅਪਣਾਉਣੀ ਆ ਕਿ ਇੱਕ ਇਹਦੇ ਵਿੱਚ ਰਹੇ ਕੇ ਅਸੀਂ ਨਾਲ ਰਹੇ ਕੇ ਦੀਪ ਦੀ ਜਿਹੜੀ ਸੋਚ ਆ ਉਹਨੂੰ ਬਰਕਰਾਰ ਰੱਖਣਾ ਹੈ ਅਸੀਂ ਸੋਚ ਨੂੰ ਟੁੱਟਣ ਨਹੀਂ ਦੇਣਾ ਸੋਚ ਨੂੰ ਖਤਮ ਨਹੀਂ ਹੋਣ ਦੇਣਾ ਸਾਡੇ ਵਿੱਚ ਬਹੁਤ ਸਾਰੇ ਆ ਕੇ ਹਾਵੀ ਹੋ ਜਾਂਦੇ ਨੇ ਜਿਹੜੇ ਸਾਨੂੰ ਵੱਡੋ ਪਾੜ ਕਰਨਾ ਚਾਹੁੰਦੇ ਨੇ ਪਰ ਅਸੀਂ ਨਹੀਂ ਹੋਣਾ ਅਸੀਂ ਖੱਤਰ ਰਹਿ ਕੇ ਆਪਣੇ ਸੱਚ ਦੀ ਆਵਾਜ਼ ਉਠਾਉਂਦ ਕਰਨੀ ਹੈ ਮੈਂ ਜਦੋਂ ਵੀ ਬੋਲਦਾ ਜੀ ਕਹਿੰਦਾ ਮੈਨੂੰ ਕਿਸੇ ਅਹੁਦੇ ਦੀ ਲੋੜ ਨਹੀਂ ਹੈ